ਪੀਬੀ ਕਾਨਵੇ نیوز 24 ਦੇਖਣ ਵਾਲੇ तमाम ਦਰਸ਼ਕਾਂ ਦਾ ਸਵਾਗਤ ਹੈ ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ ਅੱਜ ਅਸੀਂ ਪਹੁੰਚੇ ਹਾਂ ਪਾਤਸ਼ਾਹੀ 10ਵੀਂ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਵਿਖੇ ਅੰਜ ਪਾਤਸ਼ਾਹੀ 10ਵੀਂ ਗੁਰਦੁਆਰਾ ਰੇਰੂ ਸਾਹਿਬ ਵਿੱਚ ਮੁਫਤ ਅੱਖਾਂ ਦੇ ਚਿੱਟੇ ਮੋਤੀਏ ਦਾ ਆਪਰੇਸ਼ਨ ਕੈਂਪ ਲਗਾਇਆ ਗਿਆ ਇਹ ਕੈਂਪ ਸਵਰਗਵਾਸੀ ਸਰਦਾਰ ਰਾਜਿੰਦਰ ਸਿੰਘ ਦੀ ਯਾਦ ਵਿੱਚ ਲਗਾਇਆ ਗਿਆ ਪ੍ਰਧਾਨ ਮਨਿੰਦਰ ਸਿੰਘ ਮਾਗੜ ਪੋਲਾ ਜੀ ਜਿੰਦੀ ਸਾਨੇਵਾਲ ਸਰਦਾਰ ਲਾਬ ਕੜੇ ਤੇ ਯੂਥ ਕਲੱਬਸ ਅਨੇ ਵਾਲ ਅਤੇ ਬਾਬਾ ਮੇਜਰ ਸਿੰਘ ਕਾਰ ਸੇਵਾ ਸ੍ਰੀ ਹਜੂਰ ਸਾਹਿਬ ਵਾਲੇ ਦੇ ਸਹਿਯੋਗ ਨਾਲ ਲਗਾਇਆ ਗਿਆ ਇਸ ਕੈਂਪ ਵਿੱਚ ਵਿਸ਼ੇਸ਼ ਸਹਿਯੋਗ ਸਿਹਤ ਵਿਭਾਗ ਪੰਜਾਬ ਅਤੇ ਸ਼ੰਕਰਾਈ ਹਸਪਤਾਲ ਲੁਧਿਆਣਾ ਵੱਲੋਂ ਲਗਾਇਆ ਗਿਆ ਇਸ ਕੈਂਪ ਵਿੱਚ ਲਗਭਗ 250 ਦੇ ਮਰੀਜ਼ਾਂ ਦੀ ਜਾਂਚ ਕੀਤੀ ਗਈ ਜਿਸ ਵਿੱਚੋਂ 40 ਮਰੀਜ਼ਾਂ ਨੂੰ ਚਿੱਟਾ ਮੋਤੀਆ ਦੀ ਡਿਟੈਕਟ ਹੋਈ ਜਿਨ੍ਹਾਂ ਮਰੀਜ਼ਾਂ ਨੂੰ ਆਪਰੇਸ਼ਨ ਕਰਨ ਦੀ ਲੋੜ ਹੈ ਉਹਨਾਂ ਮਰੀਜ਼ਾਂ ਨੂੰ ਸ਼ੰਕਰਾ ਹਸਪੀਟਲ ਦੀ ਬੱਸ ਵਿੱਚ ਸ਼ੰਕਰਾ ਹਸਪੀਟਲ ਲੈ ਜਾ ਕੇ ਉਹਨਾਂ ਦਾ ਆਪਰੇਸ਼ਨ ਕਰਕੇ ਤੀਸਰੇ ਦਿਨ ਉਹਨਾਂ ਨੂੰ ਛੁੱਟੀ ਦੇ ਦਿੱਤੀ ਜਾਵੇਗੀ ਜਿਹੜਾ ਅਜਦਾ ਜਿਹੜਾ ਯੂਥ ਬੋਲ ਜਿਹੜਾ ਕੈਂਪ ਲਾਇਆ ਗਿਆ ਜਿੰਨੇ ਕੋ ਬੈਨੀਫਿਸ਼ੀਰੀ ਆਏ ਤੇ ਕਿੰਨੇ ਜਿਹੜੇ ਆਪਰੇਸ਼ਨ ਤੇ ਲਈ ਗਏ ਅੱਜ ਸਾਡੇ ਕੋਲ ਇੱਥੇ ਗੁਰਦੁਆਰਾ ਸਾਹਿਬ ਵਿਖੇ ਲਗਭਗ 250 ਮਰੀਜ਼ਾਂ ਇਸੇ ਓਪਰੀ ਦੇ ਵਿੱਚ ਜਿਦੇ ਵਿੱਚੋਂ ਲਗਭਗ 40 ਮਰੀਜ਼ਾਂ ਨੂੰ ਸਕ੍ਰੀਨ ਕਰ ਦਿੱਤਾ ਚਿੱਟੇ ਮੋਤੀ ਵਾਲੀ ਉਹ ਸਿਲੈਕਟ ਹੋ ਗਏ ਨੇ ਫਿਟਨੈਸ ਹੋ ਗਈ ਸੀ ਉਹਨਾਂ ਦੀ ਅੱਜ ਉਹਨਾਂ ਸਾਰੇ ਮਰੀਜ਼ਾਂ ਨੂੰ ਹਸਪੀਟਲ ਸ਼ੰਕਰਾਈ ਹਸਪੀਟਲ ਵਿਖੇ ਲਿਜਾਇਆ ਜਾਏਗਾ ਤੇ ਕੱਲ ਉਹਨਾਂ ਨੂੰ ਸਵੇਰੇ ਆਪਰੇਟ ਕਰਕੇ ਪਰਸੋਂ ਸਾਰੇ ਮੈਡੀਸਿਨਸ ਦੇ ਕੇ ਉਹਨਾਂ ਨੂੰ ਵਾਪਸ ਇੱਥੇ ਹੀ ਭੇਜ ਦਿੱਤਾ ਜਾਏਗਾ ਜਿਹੜੇ ਜਿਹੜੇ ਇੰਨੀਆ ਦਵਾਈਆਂ ਜਿਹੜੀਆਂ ਦਿੱਤੀਆਂ ਕਿ ਅਮਰੀਕਾ ਨੂੰ ਕਿਸੇ ਦੇ ਜਿਹੜੇ ਪੇਸ਼ੈਂਟ ਕੀ ਫੀਸ ਮੁਸਿਆ ਲਗਭਗ ਇੱਥੇ ਸਾਡਾ ਜਿਹੜਾ ਕੈਂਪ ਲਗਾਉਣ ਦਾ ਮੇਨ ਹੁੰਦਾ ਕਿ ਜਿਹੜਾ ਪ੍ਰੀਵੈਂਟੇਬਲ ਕਾਜ਼ ਆਫ ਬਲਾਈਂਡਨੈਸ ਜਿਹੜਾ ਕਿ ਚਿੱਟਾ ਮੋਤੀਆ ਉਹਦੀ ਸਕਰੀਨਿੰਗ ਕਰਕੇ ਪੇਸ਼ੈਂਟਸ ਨੂੰ ਮੁਫਤ ਇਹ ਇਲਾਜ ਮੁਹੱਈਆ ਕਰਾਇਆ ਜਾਵੇ ਜਿਹਦੇ ਚ ਕਿ ਲੈਂਸ ਪਾਏ ਜਾਂਦੇ ਹਨ ਦੂਜੀ ਚੀਜ਼ ਆਪਾਂ ਇਹ ਵੀ ਆਗਾ ਕਰਦੇ ਆ ਕਿ ਜਿਹੜੇ ਪ੍ਰੈਸ਼ਰ ਵਧਣ ਕਰਕੇ 40 ਸਾਲ ਤੋਂ ਬਾਅਦ ਕਾਲੇ ਮੋਤੀਆ 'ਚ ਤਬਦੀਲ ਹੁੰਦੇ ਮਰੀਜ਼ ਨੇ ਉਹਨਾਂ ਨੂੰ ਵੀ ਪਲੀਪੰਤੀ ਸਹੀ ਟਾਈਮ ਤੇ ਉਹਨਾਂ ਨੂੰ ਟ੍ਰੀਟਮੈਂਟ ਮਿਲੇ ਤੇ ਤੀਜੀ ਚੀਜ਼ ਜਿਹੜੀ ਆਪਾਂ ਇਸ ਕੈਂਪ ਰਾਹੀਂ ਹੋਰ ਦੱਸਦੇ ਆ ਜਿਹੜੀ ਕਿ ਪੁੱਤਲੀ ਰੋਗ ਹੈਗੇ ਨੇ ਜਿਨ੍ਹਾਂ ਨਾਲ ਪੁੱਤਲੀ ਟ੍ਰਾਂਸਪਰੈਂਟ ਦੀ ਲੋੜ ਪੈਂਦੀ ਹੈ ਉਹਨਾਂ ਨੂੰ ਵੀ ਚ ਦੋ ਮਰੀਜ਼ ਅੱਜ ਆਪਣੇ ਸਿਲੈਕਟ ਹੋਏ ਨੇ ਜਿਨ੍ਹਾਂ ਨੂੰ ਪੁੱਤਲੀ ਟ੍ਰਾਂਸਪਰੈਂਟ ਦੀ ਲੋੜ ਹੈ ਉਹਨਾਂ ਨੂੰ ਵੀ ਉੱਥੇ ਮੁਫਤ ਇਲਾਜ ਦਿੱਤਾ ਜਾਏਗਾ ਹਾਲ ਹੀ ਕੱਲ ਮਾਰਕੀਟ ਵਿੱਚ ਦੇਖਿਆ ਕਈ ਜਿਹੜੇ ਆਯੁਰਵੈਦਿਕ ਜਿਹੜੇ ਡਾਕਟਰ ਨੇ ਦਾਵਾ ਕਰਦੇ ਆ ਕਿ ਕਾਲਾ ਮੋਟਿਆ ਠੀਕ ਹੋ ਜੂ ਜਾਂ ਚਿੱਟਾ ਮੋਟਿਆ ਠੀਕ ਹੋ ਜੂ ਜਾਂ ਅੱਖਾਂ ਦੀ ਨਿਗਾ ਵਧ ਜੂਗੀ ਕੀ ਉਹ ਸਹੀ ਨੇ ਲੋਕ ਉਹਨਾਂ ਤੋਂ ਵੀ ਦਵਾਈ ਲੈਂਦੇ ਆ ਵੈਸੇ ਹੋਮਿਓਪੈਥਿਕ ਤੇ ਆਯੁਰਵੈਦਿਕ ਕਿਉਂਕਿ ਮੈਂ ਉਸ ਉਸ ਚੀਜ਼ ਬਾਰੇ ਪੜਾਈ ਨਹੀਂ ਕੀਤੀ ਹੈਗੀ ਹੈ ਤਾਂ ਮੈਨੂੰ ਲੱਗਦਾ ਇਹ ਸਹੀ ਨਹੀਂ ਹੋਏਗਾ ਮੇਰਾ ਕੁਝ ਕਹਿਣਾ ਬਟ ਜਿੰਨੇ ਕੁ ਵੀ ਆਪਾਂ ਐਲੋਪੈਥਿਕ ਮੈਡੀਕਲ এডਿਕੇਸ਼ਨ ਦੇ ਵਿੱਚ ਜਿਹੜਾ ਸਾਇੰਟੀਫਿਕ ਤੌਰ ਤੇ ਉਹ ਗੱਲ ਇਹ ਹੈ ਕਿ ਚਿੱਟਾ ਮੋਤੀਆ ਕੀ ਹੈ ਪੁਤਰਾਤ ਦਾ ਜਿਹੜਾ ਲੈਂਸ ਹੈਗਾ ਉਹਦੀ ਏਜਿੰਗ ਨੂੰ ਚਿੱਟਾ ਮੋਤੀਆ ਕਹਿੰਦੇ ਆ ਜਿਹੜਾ ਕਿ ਆਪਾਂ ਉਹਨੂੰ ਪ੍ਰिवेंट ਕਰਕੇ ਉਹਨੂੰ ਬਲਾਈਂਡਨੈਸ ਨੂੰ ਠੀਕ ਕਰ ਸਕਦੇ ਆ ਤਾਂ ਜਿਹੜੀ ਵੀ ਚੀਜ਼ ਇੱਕ ਫੇਥ ਦਾ ਵਿਸ਼ਾ ਹੈਗਾ ਜੇ ਕੋਈ ਵੀ ਚੀਜ਼ ਬੰਦਾ ਇੱਕ ਦਵਾਈ ਦਿੰਦਾ ਹੈ ਚਾਹੇ ਉਹ ਆਯੁਰਵੈਦਿਕ ਹੈ ਹੋਮਿਓਪੈਥਿਕ ਵੀ ਹੈ ਜੇ ਪੇਸ਼ੈਂਟ ਨੂੰ ਫੇਥ ਰਹਿੰਦਾ ਹੈਗਾ ਜੇ 에ਜਿੰਗ ਡਿਲੇ ਹੋ ਜਾਂਦੀ ਹੈ ਸ਼ਾਇਦ ਉਹਨੂੰ ਲੱਗਦਾ ਹੈ ਕਿ ਬਈ ਦਵਾਈ ਕੰਮ ਕਰ ਗਈ ਬਟ ਅਜ ਤੱਕ ਇਦਾਂ ਦਾ ਕੋਈ ਹੋਰ ਮੈਡੀਕੇਸ਼ਨ ਵਗੈਰਾ ਜਾਂ ਟੋਪੀਕਲ ਡਰਾਪਸ ਨਹੀਂ ਹੈਗੇ ਜਿਹੜੀ ਕਿ 에ਜਿੰਗ ਨੂੰ ਪ੍ਰੀਵੈਂਟ ਕਰਦੀਆਂ ਹਾਲਾਂਕਿ ਜਿਹੜੇ ਆਪਣੀ ਡਾਈਟ ਹੈਗੀ ਹੈ ਉਹ ਜ਼ਰੂਰ ਇੰਪੋਰਟੈਂਟ ਹੈਗੀ ਹੈ ਜਿਹੜੀ ਕਿ 에ਜਿੰਗ ਨੂੰ ਰਿਵਰਸ ਕਰਦੀ ਹੈਗੀ ਹੈ ਜਾਂ ਉਹ ਥੋੜਾ ਜਿਹਾ ਆਈਜ਼ ਦੇ ਲਈ ਨਿਗਰਾਨਾ ਕਰਦੇ ਐਂਟੀਆਕਸੀਡੈਂਟ ਰਿਚ ਡਾਈਟ ਜੇ ਆਪਾਂ ਖਾਂਦੇ ਆ ਉਹਦੇ ਵਿੱਚ ਸਾਨੂੰ ਪਰਦੇ ਲਈ ਵੀ ਫਾਇਦਾ ਰਹਿੰਦਾ ਹੈ ਤੇ ਸਾਡੇ ਜਿਹੜੀ ਏਜਿੰਗ ਹੈਗੀ ਆ ਆਪਣੀ ਲੈਂਸ ਦੀ ਉਹ ਵੀ ਥੋੜੀ ਡਿਲੇ ਹੁੰਦੀ ਹੈ ਇਸ ਨਾਲ ਦੀ ਡਾਈਟ ਇਹਨਾਂ ਜਾਂ ਕੋਈ মালਟੀਵਿਟਾਮਿਨ ਸਿਆ ਕਿਸ ਤਰ੍ਹਾਂ ਵਿਟਾਮਿਨ A ਅੱਛਾ ਹੈਗਾ ਵਿਟਾਮਿਨ A C ਤੇ E ਰਿਚ ਡਾਈਟ ਹੋਵੇ ਤੇ ਐਂਟੀਆਕਸੀਡੈਂਟਸ ਦੇ ਵਿੱਚ ਜਿਵੇਂ omega 3 ਐਸਿਡ ਲਿਟੇ ਹੁੰਦੇ ਨੇ ਉਹ ਆਪਾਂ ਲੈ ਸਕਦੇ ਆ ਡਾਈਟ ਦੇ ਵਿੱਚ ਜਿਹੜੀ ਨੈਚੁਰਲ ਡਾਈਟ ਹੈ ਉਹਨੂੰ ਕੋਈ ਹੋਰ ਰਿਪਲੇਸ ਕਰ ਨਹੀਂ ਸਕਦਾ ਸੋ ਮੇਰਾ ਇਹੀ ਅਪੀਲ ਹੈ ਜਿਹੜੀ ਨੈਚੁਰਲ ਚੀਜ਼ ਹੈਗੀ ਆਪਾਂ ઓਰਗੈਨਿਕ ਵੈਜੀਟੇਬਲਸ ਤੇ ਫਰੂਟਸ ਤੋਂ ਲਈਏ ਤਾਂ ਜ਼ਿਆਦਾ ਬੈਟਰ ਹੈ ਅੱਖਾਂ ਦੀ ਜਾਂਚ ਕਿੰਨੇ ਸਮੇਂ ਬਾਅਦ ਕਰਾਉਣੀ ਚਾਹੀਦੀ 40 ਸਾਲ ਤੋਂ ਬਾਅਦ ਹਰ ਸਾਲ ਇੱਕ ਵਾਰੀ ਜ਼ਰੂਰ ਇੱਕ ਵਾਰੀ ਨਿਗਾ ਤੇ ਅੱਖਾਂ ਦੇ ਪ੍ਰੈਸ਼ਰ ਇਹ ਦੋ ਚੀਜ਼ਾਂ ਨਾਲ ਆਪਣੀ ਚਿੱਟਾ ਮੋਤੀਆ ਪਲੱਸ ਕਾਲਾ ਮੋਤੀਆ ਇਹ ਦੋਨੋਂ ਚੀਜ਼ਾਂ ਅਵੋਇਡ ਹੋ ਜਾਂਦੀਆਂ ਨੇ ਸੋ ਵਾਂਸ ਆ ਯੀਅਰ ਨਾਟ ਅ ਬੈਡ ਥਿੰਗ ਅੱਜਕੱਲ ਤਾਂ ਜਿਹੜੀਆਂ ਅਨਕਾਂ ਦੀਆਂ ਦੁਕਾਨਾਂ ਉਹਦੇ ਵੀ ਜਾਂਚ ਹੋਣ ਲੱਗੀ ਕਿ ਜਾਂਚ ਉਥੋਂ ਕਰਨੀ ਚਾਹੀਦੀ ਹੈ ਜਾਂ ਸਪੈਸ਼ਲ ਜਿਹੜੇ ਡਾਕਟਰ ਨੇ ਉੱਥੋਂ ਕਰਨੇ ਚਾਹੀਦੇ ਮੈਨੂੰ ਲੱਗਦਾ ਕਿ ਜਿਹੜੀਆਂ ਵੀ ਆਪਟੀਕਲ ਸ਼ਾਪਸ ਹੈਗੀਆਂ ਨੇ ਇੱਕ ਬ੍ਰਿਜਿੰਗ ਗੈਪ ਹੈਗਾ ਬਿਟਵੀਨ ਡਾਕਟਰ ਤੇ ਇੱਕ ਨਾਰਮਲ ਪੋਪੂਲੇਸ਼ਨ ਦੇ ਐਟਲੀਸਟ ਸਾਨੂੰ ਉੱਥੇ ਸਕਰੀਨਿੰਗ ਹੋ ਜਾਂਦੀ ਹੈ ਕਿ ਅੱਖਾਂ ਤੇ ਨਿਗਾਹ ਜ਼ਿਆਦਾ ਤਾਂ ਨਹੀਂ ਡਾਉਨ ਕੀ ਪ੍ਰੈਸ਼ਰ ਤਾਂ ਨਹੀਂ ਜ਼ਿਆਦਾ ਤਾਂ ਉਹ ਇੱਕ ਤਰ੍ਹਾਂ ਤੇ ਉਹਨਾਂ ਨੂੰ ਸਗੋਂ ਨਾਲ ਲੈ ਕੇ ਉਹਨਾਂ ਨੂੰ ਸਕਰੀਨਿੰਗ ਏਰੀਆਜ਼ ਬਣਾ ਸਕਦੇ ਆ ਤੇ ਉਹ ਜਲਦੀ ਮਰੀਜ਼ ਨੂੰ ਫੜਦੇ ਨੇ ਕਿਉਂਕਿ ਕਈ ਵਾਰੀ ਸਾਰੇ ਮਰੀਜ਼ ਨਹੀਂ ਹਸਪੀਟਲ ਪਹੁੰਚਦੇ ਹੈਗੇ ਤਾਂ ਮੈਂ ਤਾਂ ਇਸ ਚੀਜ਼ ਨੂੰ ਪੋਜ਼ਿਟਿਵ ਸੋਚਦਾ ਕਿ ਜਿਹੜੇ ਦੁਕਾਨਾਂਾਂ ਤੇ ਵਿਜੇ ਬੈਠੇ ਨੇ ਉਹ ਸਾਡੇ ਇੱਕ ਤਰ੍ਹਾਂ ਦੇ ਹੱਥ ਹੈਗੇ ਨੇ ਜਿਹੜੇ ਕਿ ਨਿਗਾਹ ਪਲੱਸ ਪ੍ਰੈਸ਼ਰ ਇਹ ਦੋਨੋਂ ਚੀਜ਼ਾਂ ਨੂੰ ਸਾਡੇ ਤੱਕ ਪਹੁੰਚਾਉਂਦੇ ਨੇ ਚਲੋ ਤਾਂ ਇਹ ਮੇਰਾ ਨਜ਼ਰੀਆ ਹੈ ਜਰਾ ਤੇ ਖਰਚਾ ਕਿੰਨਾ ਕਰ ਜਾਂਦਾ ਜੀ ਪ੍ਰਾਈਵੇਟ ਹਸਪੀਟਲ ਦੇ ਗੇ ਸ਼ੰਕਰਾ ਆਈ ਹਸਪੀਟਲ ਤੇ ਆਪਰੇਸ਼ਨ ਕਰਦੇ ਸ਼ੰਕਰਾ ਇੱਕ ਚੈਰੀਟੇਬਲ ਟਰਸਟ ਹਸਪੀਟਲ ਹੈ ਜਿਹੜਾ ਕਿ ਸੇਵਾ ਭਾਵਨਾ ਨਾਲ ਲਗਭਗ 80% ਮਰੀਜ਼ਾਂ ਨੂੰ ਫ੍ਰੀ ਕਰਨ ਦੇ ਆਪਣੇ ਮਿਸ਼ਨ ਦੇ ਨਾਲ ਨਿਕਲਿਆ ਜਿਹੜਾ ਕਿ ਪੈਨ ਇੰਡੀਆ ਬਹੁਤ ਅੱਛਾ ਕਰ ਰਿਹਾ ਹੈ ਲਗਭਗ ਹਰ ਸਟੇਟ ਦੇ ਵਿੱਚ ਇਹਨਾਂ ਦਾ ਹਸਪੀਟਲ ਹੈ ਤੇ ਆਪਣੇ ਪੰਜਾਬ ਦੇ ਵਿੱਚ ਜਿੰਨੀਆਂ ਵੀ ਸੰਸਥਾਵਾਂ ਨੇ ਸਹਿਯੋਗ ਮੰਗਦੀਆਂ ਨੇ ਸ਼ੰਕਰਾ ਹਮੇਸ਼ਾ ਗਿਆ ਕੇ ਇਹਨਾਂ ਨੂੰ ਸੇਵਾ ਚਿੱਟਾ ਮੋਤੀਆ ਦੇ ਰਹੀ ਤਾਂ ਬਹੁਤ ਜਿਆਦਾ ਵਧੀਆ ਚੱਲ ਰਿਹਾ ਹੈ ਪਲੱਸ ਹੁਣ ਆਪਾਂ ਜਿਹੜੀ ਪੁਤਲੀ ਰੋਗ ਤੇ ਵੀ ਜਿਹੜੇ ਮੁਹਿੰਮ ਸ਼ੁਰੂ ਕੀਤੀ ਹੈ ਜਿਨ੍ਹਾਂ ਦੀ ਪੁਤਲੀ ਕਰਕੇ ਚਿੱਟਾ ਪਨ ਆ ਜਾਂਦਾ ਹੈਗਾ ਉਹਨੂੰ ਵੀ ਖਤਮ ਕਰਨ ਦਾ ਵੀੜਾ ਹੁਣ ਸ਼ੰਕਰਾਂ ਨੇ ਚੱਕਿਆ ਤਾਂ ਮੈਨੂੰ ਲੱਗਦਾ ਪੰਜਾਬ ਨੂੰ ਪੰਜਾਬ ਵਾਸੀ ਕਿਸ ਜਿਹੜੇ ਵੀ ਆਉਣਾ ਚਾਹਣ ਹਮੇਸ਼ਾ ਸ਼ੰਕਰਾਂ ਤੋਂ ਤੁਸੀਂ ਕਰ ਸਕਦੇ ਹੋ ਇਲਾਜ ਤੁਹਾਨੂੰ ਬੈਸਟ ਮਿਲੇਗਾ ਹੁਣ ਤੱਕ ਇਸ ٹرسٹ ਨੇ ਕਿੰਨੇ ਕੁ ਮਤਲਬ ਦੀ ਕੈਂਪ ਲਾ ਚੁੱਕੀ ਹੈ ٹرسٹ ਜਿੰਨਾ ਕ ਮੈਨੂੰ ਲੱਗਦਾ ਹੈ 1 ਮਹੀਨੇ 'ਚ ਲਗਭਗ 35 ਤੋਂ 40 ਕੈਂਪ ਸਾਡੇ ਹਰ ਮਹੀਨੇ ਦੇ ਹੁੰਦੇ ਨੇ ਤਦ ਮੈਨੂੰ ਆਦਾ ਮਹੀਨੇ ਦੇ ਵਿੱਚ 2 ਤੋਂ 2.5 ਹਜ਼ਾਰ ਆਪਾਂ ਮੁਫਤ ਸਰਜਰੀ ਕਰਦਾ ਹੀ ਕਰਦੇ ਆ ਪੰਜਾਬ। ਆਲ ਪੰਜਾਬ ਜਾਂ ਅਦਰ ਸਟੇਟ ਆਲ ਆਲ ਪੰਜਾਬ ਅਦਰ ਸਟੇਟਸ ਵਿੱਚ ਟੋਟਲ 14 ਹਸਪਤਾਲ ਇਹਨਾਂ ਦੇ ਹਰ ਸਟੇਟ ਦੇ ਵਿੱਚ ਤਾਂ ਹਰੇਕ ਪਾਸੇ 80% ਫ੍ਰੀ ਸਰਜਰੀਜ਼ ਐ ਤੇ 20% ਜਿਹੜਾ ਕਿ ਜੇ ਕੋਈ ਦੂਜੀ ਵੀ ਸਰਜਰੀ ਕਰਾਂਦਾ ਉਹ ਇਹਨੂੰ ਸਪੋਰਟ ਕਰਦੀ ਏ ਇਸ ਮਿਸ਼ਨ ਨੂੰ। ਅਗਰ ਕੋਈ ਬਾਹਰੋਂ ਪੰਜਾਬ ਦੇ ਵਿੱਚ ਆਂਦਾ ਟੈਸਟ ਕਰਾਉਣ ਵਾਸਤੇ ਤਾਂ ਉਹਨਾਂ ਲਈ ਵੀ ਫ੍ਰੀ ਐਨਜੀਓ ਕਰੂਗੀ ਇਹ ਟੈਸਟ ਬਿਲਕੁਲ ਕੈਟਰੈਕ ਸਰਜਰੀ ਫ੍ਰੀ ਐ ਕੋਈ ਆਧਾਰ ਕਾਰਡ ਦਾ ਕੋਈ ਇਸ਼ੂ ਤਾਂ ਨਹੀਂ ਹੁੰਦਾ ਉਸ ਵਿੱਚ ਆਧਾਰ ਕਾਰਡ ਇੱਕ ਇੱਕ ਲੋਡ ਪੈਂਦੀ ਹੈਗੀ ਹੈ ਬਟ ਉਹ ਕਦੇ ਮਨਾਂ ਨਹੀਂ ਕਰਦੇ ਹੈਗੇ ਆਯੂਸ਼ਮਾਨ ਕਾਰਡ ਆਯੂਸ਼ਮਾਨ ਕਾਰਡ ਦਾ ਨਹੀਂ ਹੈਗਾ ਉਹ ਥੋੜਾ ਅਥਾਰਟੀ ਟੂ ਉਹਦਾ ਆਨਸਰ ਹੈ ਆਈ ਥਿੰਕ ਆਈ ਆਮ ਨਾਟ ਦ ਰਾਈਟ ਪਰਸਨ ਟੂ ਕਮੈਂਟ ਔਨ ਆਯੂਸ਼ਮਾਨ ਕਾਰਡ ਉਹ ਗਵਰਨਮੈਂਟ ਜੇ ਅਲਾਉ ਕਰਦੀ ਹੈ ਤਾਂ ਕੈਟਰਕ ਸਰਜਰੀ ਆਯੁਸ਼ਮਨ ਕਾਰਡ 'ਚ ਵੀ ਹੁੰਦੀ ਹੈ ਹਸਪੀਟਲ ਕਿਵੇਂ ਚੂਜ਼ ਕਰਨਾ ਚਾਹੀਦਾ ਜਗਾ ਜਗਾ ਹਸਪੀਟਲ ਨੇ ਹਰੇਕ ਆਪਣੇ ਆਪ ਨੂੰ ਬਿਹਤਰ ਕਹਿੰਦਾ ਕੋਈ ਬੰਬੇ ਤੋਂ ਕੋਈ ਕੋਲਕੱਤਾ ਤੋਂ ਮਸ਼ੀਨਰੀ ਹੈ ਕੋਈ ਬਾਹਰੋਂ ਮਸ਼ੀਨਰੀ ਲੈ ਕੇ ਜਰਮਨ ਤੋਂ ਹਾਂ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਹਸਪੀਟਲ ਦੇ ਵਿੱਚ ਜਦੋਂ ਆਪਾਂ ਚੂਜ਼ ਕਰਨਾ ਕਿੱਥੋਂ ਆਪਰੇਸ਼ਨ ਕਰਾਈਏ ਸੱਜਣ ਦਾ ਐਕਸਪਰਟਿਸ ਜ਼ਰੂਰ ਮੈਟਰ ਕਰਦਾ ਹੈ ਕਿੱਥੋਂ ਪੜ੍ਹਾਈ ਕੀਤੀ ਉਹ ਵੀ ਮੈਟਰ ਕਰਦਾ ਬਾਟ ਪ੍ਰੋਬਲਮ ਕੀ ਹੈਗਾ ਕਿ ਅੱਖਾਂ ਦੇ ਜਿਹੜਾ ਸਾਰੇ ਸਰਜਰੀਜ਼ ਹੈਗੀਆਂ ਨੇ ਸਾਰੇ ਮਸ਼ੀਨ ਓਰੀਐਂਟਡ ਕਾਫੀ ਹੈਗੀਆਂ ਨੇ ਤੇ ਲੇਟੈਸਟ ਟੈਕਨੋਲੋਜੀ ਲੇਜ਼ਰਸ 에 ਰੋਜ਼ ਇਨਵੈਂਸ਼ਨਸ ਆਉਂਦੀਆਂ ਨੇ ਤਾਂ ਜਿਹੜਾ ਲੇਟੈਸਟ ਚੀਜ਼ ਜਿਹੜਾ ਚਲਾਉਂਦਾ ਆਈ ਥਿੰਕ ਦੈਟ ਇਜ਼ ਦ ਬੈਸਟ ਪਰਸਨ ਜਿਵੇਂ ਅਮਰੀਕੀਆਂ ਦੀਆਂ ਦੁਕਾਨਾਂ ਤੇ ਵੀ ਡਾਕਟਰ ਆ ਕੇ ਬੈਠਦੇ ਆ ਇੱਕ ਦਿਨ ਸੱਡੇ ਦਾ ਮੰਨ ਲਓ ਜਾਂ ਆਪ ਤੇ ਜਿੰਨੇ ਦਿਨ ਉਹ ਆ ਕੇ ਕਹਿੰਦੇ ਆ ਵੀ ਇੱਥੇ ਤੁਸੀਂ ਪੇਸ਼ੈਂਟ ਦੱਸੋ ਆਪਰੇਸ਼ਨ ਉਹ ਕਰਦੇ ਆ ਫੁੱਟੀ ਗਏ ਮੈਂ ਦੇਖਿਆ ਸਾਰੇ ਮੇਰਾ ਉਹੀ ਕਹਿਣਾ ਕਿ ਹਰ ਬੰਦਾ ਹਰ ਜਗ੍ਹਾ ਹਸਪੀਟਲ ਤੇ ਨਹੀਂ ਪਹੁੰਚ ਸਕਦਾ ਹੈਗਾ ਕਿਉਂਕਿ ਆਈ ਸਰਜੈਂਸ ਘੱਟ ਨੇ ਮਰੀਜ਼ ਜ਼ਿਆਦਾ ਨੇ ਤਾਂ ਮੈਨੂੰ ਲੱਗਦਾ ਸਾਰੇ ਆਈ ਸਰਜੈਂਸ ਆ ਇਹ ਚਾਹੀ ਡਿਊਟੀ ਬਣਦੀ ਹੈ ਕਿ ਇਹ ਨੋਬਲ ਕੌਜ਼ ਦੇ ਵਿੱਚ ਜੇ ਤੁਹਾਨੂੰ ਰੂਟ ਥੱਲੇ ਗ੍ਰਾਊਂਡ ਰੂਟ ਲੈਵਲ ਤੇ ਵੀ ਜਾਣਾ ਪਵੇ ਥੱਲੇ ਤੱਕ ਵੀ ਉਤਰਨਾ ਪਵੇ ਤੇ ਉਤਰਨਾ ਚਾਹੀਦਾ ਸਾਰੇ ਮਰੀਜ਼ ਤੁਹਾਡੇ ਕੋਲ ਨਹੀਂ ਆ ਸਕਦੇ ਮਗਰ ਇੱਕ ਡਾਕਟਰ ਤਾਂ 100 ਤੱਕ ਪਹੁੰਚ ਸਕਦਾ ਤੁਸੀਂ ਇਹ ਵੀ ਸੋਚ ਸਕਦੇ ਹੋ ਕਿ ਅੱਜ ਜੇ ਅਸੀਂ ਵੀ ਇੱਥੇ ਆਏ ਹਾਂ ਅੱਜ 250 ਬੰਦੇ ਨਾਲ ਮੁਲਾਕਾਤ ਹੋਈ ਹੈ ਕਿ ਨਹੀਂ ਹੋਈ ਹੈ ਉਹਨੇ 250 ਸਾਰਾ ਤਾਂ ਨਹੀਂ ਹਸਪੀਟਲ ਆ ਸਕਦਾ ਸਿ ਤੰਮੈ ਲੱਗਦਾ ਹੈ ਬਹੁਤ ਜ਼ਰੂਰੀ ਪਾਰਟ ਹੈਗਾ ਕਿ ਤੁਸੀਂ ਥੱਲੇ ਉਤਰੋ ਕੁਰਸੀਆਂ ਤੋਂ ਉਤਰਨਾ ਪਏਗਾ ਤਾਂ ਇਸੇ ਕਰਕੇ ਮੈਂ ਤਾਂ ਇਹ ਕਹਿੰਦਾ ਮੈਂ ਇਸੇ ਕਰਕੇ ਆਈ ਸਰਦਨ ਬਣਿਆ ਸੀ ਕਿਉਂਕਿ ਜੇ ਕਿਸੇ ਨੂੰ ਤੁਸੀਂ ਨਿਗਾ ਗਿਫਟ ਦਿੰਦੇ ਹੋ ਦੈਟ ਇਜ਼ ਦ ਬੈਸਟ ਗਿਫਟ ਆਫ ਲਾਈਫ ਤੇ ਮਜ਼ੁਰਗਾ ਦੀ ਸੇਵਾ ਸਤੋ ਉੱਚੀ ਸੇਵਾ ਇਹੀ ਮਿਸ਼ਨ ਹੈਗਾ ਚਲੋ ਇਹੀ ਮਿਸ਼ਨ ਹੈ ਜੀ ਜਲਦੀ ਸਰ ਜੀ ਵੇਖੀ ਮੈਂ ਦੇਖ ਰਹਾ ਅਗਰ ਆਪਾਂ ਸ਼ੌਕ ਤੇ ਜਾਂਨੇ ਆ ਤਾਂ ਮਸ਼ੀਨਾਂ ਹੀ ਚੈੱਕ ਕਰਦੇ ਆ ਤੇ ਅੱਜ ਮੈਂ ਉਹਦੇ ਦੇਖਿਆ ਜਿਵੇਂ ਮੈਂ ਉਹਨਾਂ ਦੇ ਵਿਦਾਊਟ ਮਸ਼ੀਨ ਚੈੱਕ ਕਰ ਰਹੇ ਨੇ ਜੀ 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 ਇਹਦਾ ਕੋਈ ਰੀਜ਼ਨ ਜਾਂ ਫਿਰ ਸੇਮ ਹਰੇਕ ਹਰੇਕ ਚੀਜ਼ ਦਾ ਇੱਕ ਆਪਣਾ ਮੁੱਦਾ ਕੀ ਹੈ ਆਪਣਾ ਇੱਥੇ ਮੁੱਦਾ ਸੀ ਸਕਰੀਨਿੰਗ ਲਗਾਓ ਚਿੱਟਾ ਮੋਤੀਆ ਸਕ੍ਰੀਨ ਕਰੋ ਹੈਨਾ ਜਿਹੜਾ ਆਪਣਾ ਮਸ਼ੀਨ ਤੇ ਜਿਹੜੀ ਆਪਟੀਕਲ ਸ਼ਾਪ ਤੇ ਹੁੰਦੀ ਹੈ ਉਹਨੇ ਪਾਵਰਸ ਦੇਣੀਆਂ ਹੈਗੀਆਂ ਨੇ ਤਾਂ ਉਹ ਪੋਪੂਲੇਸ਼ਨ ਅਲੱਗ ਹੈਗੀ ਹੈ ਤਾਂ ਇਹ ਚੀਜ਼ ਆਪਾਂ ਇੱਥੇ ਬਿਨਾਂ ਮਸ਼ੀਨ ਦੇ ਵੀ ਕਰ ਸਕਦੇ ਆ ਆਪਾਂ ਚਿੱਟਾ ਮੋਤੀਆ ਸਕ੍ਰੀਨ ਕਰ ਸਕਦੇ ਆ ਆਪਾਂ ਕਾਲੇ ਮੋਤੀਏ ਦੇ ਮਰੀਜ਼ ਕੱਢ ਸਕਦੇ ਆ ਆਪਾਂ ਉਤਲੀ ਦੇ ਰੋਗ ਵੀ ਕੱਢ ਸਕਦੇ ਆ ਤਾਂ ਸਕਰੀਨਿੰਗ ਕੈਂਪ ਅਲੱਗ ਚੀਜ਼ ਹੋਈ ਜਿਹੜੀ ਆਪਾਂ ਆਪਟੀਕਲ ਸ਼ਾਪ ਤੇ ਆ ਉਹ ਮਸ਼ੀਨ ਰਾਹੀਂ ਆਪਾਂ ਨੂੰ ਐਟਲੀਸਟ ਪਾਵਰਸ ਅੱਛੀਆਂ ਮਿਲ ਜਾਂਦੇ ਹਨ ਜਦੋਂ ਬੰਦਾ ਆਪਣੇ ਸਵਾਸਪੁਰੇ ਕਰ ਦਿੰਦਾ ਕਿੰਨੀ ਦੇਰ ਚ ਆਪਣੀ ਜਿਹੜੀ ਆਈਸ ਡੋਨੇਟ ਕਰ ਦਿੱਤਾ ਕਿ ਪ੍ਰੋਸੀਜਰ ਹੈ ਜੀ ਲਗਭਗ ਗਰਮੀਆਂ ਦੇ ਵਿੱਚ 4 ਘੰਟੇ ਦੇ ਬਿੱਤਰ ਬਿੱਤਰ ਜਦੋਂ ਕੋਈ ਸਵਾਸਪੁਰੇ ਹੁੰਦੇ ਨੇ ਜੇ ਪਰਿਵਾਰ ਸਾਨੂੰ ਸੱਦਦਾ ਆਈ ਬੈਂਕ ਤੋਂ ਇੱਕ ਕਰੀਫ ਟੀਮ ਤੁਹਾਡੇ ਕੋਲ ਪਹੁੰਚ ਜਾਂਦੀ ਹੈ ਪ੍ਰੈਮਿਸਿਸ ਤੱਕ 4 ਘੰਟੇ ਗਰਮੀਆਂ ਚ ਥੋਟ ਨਾਟ ਮੋਰ ਦਨ 6 ਘੰਟੇ ਸਰਦੀਆਂ ਦੇ ਵਿੱਚ ਜੇ ਡੋਨੇਸ਼ਨ ਹੁੰਦੀ ਹੈ ਤਾਂ ਅਸੀਂ ਆਪਣੇ ਪ੍ਰਿਜ਼ਰਵੇਟਿਵ ਜੋ ਵੀ ਉਹਦੇ ਮਟੀਰੀਅਲ ਹੁੰਦੇ ਉਹਦੇ ਚ ਆਪਾਂ ਪ੍ਰਿਜ਼ਰਵ ਕਰ ਸਕਦੇ ਹਾਂ ਇੱਕ ਟੀਮ ਰਵਾਨਾ ਹੁੰਦੀ ਹੈ ਪੁਤਲੀ ਲੈਣ ਵਾਸਤੇ ਅੱਖਾਂ ਲੈਣ ਵਾਸਤੇ ਦੂਜੀ ਟੀਮ ਨਾਲ ਹੀ ਜਿਹੜੇ ਵੇਟ ਤਾਂ ਵਿਦਨ 48 ਆਵਰਸ 24 ਟੂ 48 ਆਵਰਸ ਆਪਣਾ ਕੋਸ਼ਿਸ਼ ਰਹਿੰਦੀ ਹੈ ਕਿ ਨੈਕਸਟ ਬੰਦੇ ਜਿਹੜੇ ਬੈਨੀਫਿਸ਼ਰੀਜ਼ ਨੇ ਵੇਟਿੰਗ ਲਿਸਟ ਦੇ ਵਿੱਚ ਉਹਨਾਂ ਨੂੰ ਟ੍ਰਾਂਸਪਲੈਂਟ ਕਰ ਦਿੱਤਾ ਜਾਵੇ ਬੈਨੀਫਿਸ਼ਰੀ ਦਾ ਕੋਈ ਉਸ ਟਾਈਮ ਖਰਚਾ ਨਹੀਂ ਬੈਨੀਫਿਸ਼ਰੀ ਦਾ ਨਿਸ਼ੁਲਕ ਸੇਵਾ ਸ਼ੰਕਰਾ ਕਰ ਰਿਹਾ ਹੈਗਾ ਉਹ ਸਾਰੇ ਜਿਹੜੇ ਵੀ ਤੁਸੀਂ ਕਾਰਡ ਬਾਰੇ ਵਿੱਚ ਪੁੱਛ ਰਹੇ ਸੀ ਉਹ ਸਾਰੇ ਉੱਥੇ ਉਪਲਬਧ ਨੇ ਤਾਂ ਆਪਣੀ ਕੋਸ਼ਿਸ਼ ਹੈ ਹੀ ਰਹਿੰਦੀ ਹੈ ਕਿ ਸਾਰਿਆਂ ਨੂੰ ਨਿਸ਼ੁਲਕ ਸੇਵਾ ਪੁੱਤਲੀ ਟ੍ਰਾਂਸਪਲੈਂਟ ਦੇ ਵੀ ਪਹੁੰਚੇ ਸਾਰੇ ਨੂੰ ਡੋਨੇਟ ਕਰਨਾ ਚਾਹੀਦਾ ਇਹ ਬਿਲਕੁਲ ਇਹੀ ਅਪੀਲ ਹੈ ਕਿ ਥੋੜੀ ਜਾਗਰੂਕਤਾ ਘਟ ਹੈ ਹਾਲਾਂਕਿ ਆਪਾਂ ਜਿਸ ਜਿਸ ਧਰਤੀ ਤੇ ਖੜੇ ਆ ਪੰਜਾਬੀ ਦੀ ਧਰਤੀ ਤੇ ਪੰਜਾਬ ਚ ਖੜੇ ਆ ਤਾਂ ਆਪਣੀ ਕੌਮ ਵੈਸੀ ਸੇਵਾ ਦਾ ਬਹੁਤ ਇੱਕ ਅ ਮਚਲਲੀਤਾ ਹੈ ਕਿ ਅਸੀਂ ਬਹੁਤ ਸੇਵਾ ਭਾਵਨਾ ਦੇ ਆ ਤਾਂ ਮੈਨੂੰ ਲੱਗਦਾ ਕਿ ਤੁਹਾਡੇ ਰਾਹੀਂ ਇਹੀ ਮੈਂ ਕਹਿਣਾ ਚਾਹੁੰਦਾ ਅਟਲੀਸਟ ਅਸੀਂ ਆਪਣੀ ਪਲੇਜ ਕਰੀ ਅੱਖਾਂ ਤਾਂ ਕਿ ਸਵਾਸ ਕੋਰੇ ਹੋਣ ਤੋਂ ਬਾਅਦ ਉਹ ਅੱਖ ਕਿਸੇ ਨਾ ਕਿਸੇ ਤਰੀਕੇ ਨਾਲ ਕਿਸੇ ਲੋੜਵੰਦ ਦੇ ਕੰਮ ਆਵੇ ਤੇ ਸਾਡੀ ਬਹੁਤ ਜ਼ਿਆਦਾ ਸੁਪਰਸਟੀਸ਼ੀਅਸ ਬਲੀਫ ਨੇ ਕਿ ਸ਼ਾਇਦ ਜੇ ਮੈਂ ਅੱਖਾਂ ਡੋਨੇਟ ਕਰ ਦਾਂਗਾ ਮੇਰਾ ਚਿਹਰਾ ਖਰਾਬ ਹੋ ਜਾਏਗਾ ਜੇ ਮੇਰੇ ਲੈਂਸ ਪਏ ਹੋਏ ਨੇ ਕੀ ਮੈਂ ਡੋਨੇਟ ਕਰ ਸਕਦਾ ਕਿ ਨਹੀਂ ਕਰ ਸਕਦਾ ਸੋ ਐਸਾ ਕੁਝ ਵੀ ਨਹੀਂ ਹੈਗਾ ਅਸੀਂ ਸਿਰਫ ਪਤਲੀ ਦਾ ਫਰੰਟ ਪਾਰਟ ਹੀ ਲੈਂਦੇ ਆ ਕੋਈ ਚਿਹਰਾ ਡਿਸਫਿਗਰ ਨਹੀਂ ਹੁੰਦਾ ਕੋਈ ਚੇਂਜ ਨਹੀਂ ਹੁੰਦਾ ਹੈਗਾ ਏ ਵੀ ਨਹੀਂ ਕਿ ਅਸੀਂ ਅਗਲੇ ਜਨਮ 'ਚ ਕੋਈ ਅੰਨੇ ਪੈਦਾ ਹੋਵਾਂਗੇ ਇਦਾਂ ਦੀ ਵੀ ਕੋਈ ਗੱਲ ਨਹੀਂ ਹੈਗੀ ਸਗੋਂ ਮੈਨੂੰ ਇਹ ਲੱਗਦਾ ਕਿ ਤੁਹਾਡੀ ਅੱਖਾਂ ਦੇ ਨਾਲ ਤੁਸੀਂ ਇੱਕ ਦੁਬਾਰਾ ਕਿਸੇ ਹੋਰ ਨੂੰ ਰੀਬੌਰਨ ਹੋ ਰਹੇ ਹੋ ਤਾਂ ਇਮੇਥ ਹੈ ਸਾਰਿਆਂ ਹੈਨਾ ਜੇ ਤੁਸੀਂ ਅੱਖਾਂ ਕਿਸੇ ਨੂੰ ਡੋਨੇਟ ਕਰਦੇ ਹੋ ਮੈਨੂੰ ਲੱਗਦਾ ਤੁਸੀਂ ਇਸ ਲਾਈਫ ਦੇ ਵਿੱਚ ਫੇਰ ਤੁਸੀਂ ਅੱਗੇ ਉਸ ਉਸ ਅੱਖਾਂ ਰਾਹੀਂ ਤੁਸੀਂ ਉਹ ਦੁਨੀਆ ਨੂੰ ਦੇਖਦੇ ਰਹੋਗੇ ਤਾਂ ਆਈ ਡੋਨੇਸ਼ਨ ਮਸਟ ਹੈ ਆਪਾਂ ਸਾਰਿਆਂ ਨੂੰ ਪਲੈਜ ਕਰਨੀਆਂ ਚਾਹੀਦੀਆਂ ਤਾਂ ਕਿਸੇ ਦੇ ਜ਼ਰੂਰ ਕੰਮ ਆਣਾ ਚਾਹੀਦਾ ਬਣਦੇ ਨੇ ਇਸੇ ਕਰਕੇ ਅਵੇਅਰਨੈਸ ਤੁਹਾਡੇ ਮਾਧਿਅਮ ਵਰਾਈਏ ਇਸੇ ਸਕੀਨੋ ਤਾਂ ਅੰਤਰਜੋਤ ਸਿੰਘ ਸਵਰਾੜੇ ਤੋਂ ਜੀ ਇੱਕ ਜੱਜ ਬੈਂਜੀਓ ਅਸੀਂ ਉੱਥੇ ਸਵਾਲੇ ਵਰਕ ਕਰ ਰਹੇ ਹਾਂ ਤੇ ਜਿਹੜਾ ਜਿਹੜਾ ਕੈਂਪ ਲਾਇਆ ਗਿਆ ਯੂਥ ਪਦਨ ਜਿਹੜਾ ਬਰਾਦਾ ਅੱਜ ਕਰਦੋ ਅੱਜ ਰੇਰੂ ਸਾਹਿਬ ਦੇਖੇ ਯੂਥ ਕਲੱਬ ਵੱਲੋਂ ਕੈਂਪ ਲਗਾਇਆ ਗਿਆ ਜਿੱਥੇ ਚੱਟੇ ਮੋਤੀ ਦੇ ਆਪਰੇਸ਼ਨ ਤੇ ਹੋਰ ਮੈਡੀਕਲ ਜੋ ਚੈੱਕਅਪ ਕੈਂਪ ਲਗਾਇਆ ਗਿਆ ਜਿਸ ਵਿੱਚ तकरीबन 200 ਤੋਂ ਪਲੱਸ ਅਮਰੀਕਾ ਨੇ ਜੋ ਚੈੱਕਅਪ ਕਰਵਾਇਆ ਤੇ 40 ਦੇ ਕਰੀਬ ਜਿਹੜੇ ਜੋ ਅਜਾ ਆਪਰੇਸ਼ਨ ਲਈ ਇੱਥੋਂ ਲੁਧਿਆਣੇ ਸ਼ੰਕਰਾ ਹਸਪੀਟਲ ਹੋਵੇ ਲੈ ਕੇ ਜਾ ਰਹੇ ਇਹਦੇ ਕਿਹੜੇ ਹਸਪਤਾਲ ਦੀਆਂ ਟੀਮਾਂ ਆਈਆਂ ਅੱਜ ਇੱਕ ਸ਼ੰਕਰ ਹਸਪਤਾਲ ਲੁਧਿਆਣਾ ਤੇ ਸਿਵਲ ਲੁਧਿਆਣਾ ਹਸਪਤਾਲ ਤੋਂ ਦੋ ਟੀਮਾਂ ਰਿ ਪਹੁੰਚੀ ਸੀ ਜਿਨ੍ਹਾਂ ਨੇ ਲਗ ਲਗ ਮਰੀਜ਼ ਚੈੱਕਅਪ ਕੀਤਾ ਤੇ ਜੇ ਚਿੱਟੇ ਮੋਤੀ ਦੇ ਆਪਰੇਸ਼ਨ ਨੇ ਉਹਨਾਂ ਨੇ ਫ੍ਰੀ ਆਪਰੇਸ਼ਨ ਕਰਾਉਣ ਲਈ ਟੀਮ ਇੱਥੋਂ 40 ਮਰੀਜ਼ਾਂ ਨੂੰ ਚੱਲੀ ਉਸ ਜਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ ਮਰੀਜ਼ਾਂ ਦੇ ਠਹਿਰਨ ਦਾ ਤੇ ਉਹਨਾਂ ਦੇ ਆਉਣ ਜਾਣ ਦਾ ਮਰੀਜ਼ਾਂ ਦੇ ਆਉਣ ਜਾਣ ਦੇ ਵਿੱਚ ਬੱਸਾਂ ਵਗੈਰਾ ਕੀਤੀ ਗਈ ਅਤੇ ਠਹਿਰਨ ਦਾ ਪੂਰਾ ਇੰਤਜ਼ਾਮ ਕੀਤਾ ਗਿਆ ਤਾਂ ਜੋ ਕਿ ਮਰੀਜ਼ਾਂ ਨੂੰ ਕੋਈ ਵੀ ਤਕਲੀਫ ਨਾ ਹੋਵੇ ਤੇ ਉਰੇ ਵੀ ਜੋ ਪੂਕਤਾ ਇੰਤਜ਼ਾਮ ਸੀਗੇ ਜੋ ਕੈਂਪ ਦੇ ਵਿੱਚ ਖਾਣ ਪੀਣ ਤੇ ਇਹ ਹੋਰ ਵੀ ਕੈਂਪ ਲਾਏ ਜਾਂਦੇ ਇਸ ਤਰ੍ਹਾਂ ਦੇ ਹਾਂਜੀ ਆਪਣੀ ਟੀਮ ਵੱਲੋਂ ਹਰੇਕ ਮਹੀਨੇ ਤਿੰਨ ਦੋ ਕੈਂਪ ਹੁੰਦੇ ਨੇ ਜਿਵੇਂ ਪਿਛਲੇ ਪਿਛਲੇ ਹਫ਼ਤੇ ਸਮਰਾਲੇ ਕੈਂਪ ਸੀ ਹਰੇਕ ਮਹੀਨੇ ਅਲੱਗ-ਅਲੱਗ ਜਗ੍ਹਾ ਤੇ ਜੋ ਚਿੱਟੇ ਮੋਤੀ ਆਪਰੇਸ਼ਨ ਵਾਸਤੇ ਅਲੱਗ-ਅਲੱਗ ਥੀਜਾਂ ਦੇ ਕੈਂਪ ਲਗਾਏ ਜਾਂਦੇ ਇਹਦੇ ਨਾਲ-ਨਾਲ ਜੋ ਐਨਜੀਓ ਸਾਡੀ ਇੱਕ ਜज्ਵਾ ਵੱਲੋਂ ਵੀਲਚੇਅਰਾਂ, ਟਰਾਈਸਾਈਕਲ, ਕੰਨਾਂ ਦੀਆਂ ਮਸ਼ੀਨਾਂ ਛਡਣ ਵਾਲੀਆਂ ਜਾਂ ਨਾ ਕੋਈ ਬਨਾਪੀ ਅੰਗਾਂ ਦੀ ਤੇ ਉਹ ਵੀ ਲਗ ਲਗ ਥਾਂ ਤੇ ਕੈਂਪ ਲਗਾ ਕੇ ਤੇ ਸੇਵਾ ਕੀਤੀ ਚਾਹ। ਮਿਸ਼ਨ ਲੈ ਕੇ ਚੱਲ ਰਹੇ ਹਾਂ। ਸਾਡਾ ਇਹੀ ਮੇਨ ਮਿਸ਼ਨ ਹੈ ਵੀ ਜੋ ਜਿਹੜੇ ਨਸ਼ਾ ਤੋਂ ਖਲਾਫ ਜਿਹੜੇ ਨੌਜਵਾਨ ਨਸ਼ਾ ਕਰਨੀ ਉਹ ਇਧਰ ਸੇਵਾ ਕਰਨੀ ਹੋਣ ਤਾਂ ਜੋ ਜਿਹੜੇ ਆਪਣੇ ਲੋੜਵੰਦੇ ਚਾਹਣ ਉਹਨਾਂ ਦੀ ਸੇਵਾ ਕਰਕੇ ਚੰਗੇ ਰਾਹ ਤੇ ਚੱਲੀ ਜਾ ਸਕੀ। ਜਿਹੜੇ ਵੀ ਜੋੜੇ ਜਾਂਦਾ ਜਿਵੇਂ ਦਸਤਾਰਾਂ ਦੇ ਹਾਂਜੀ ਆਪਣੀ ਜੇ ਸੰਸਥਾ ਪਰ ਸਿੱਖੀ ਨਾਲ ਜਿਹੜੇ ਦਸਤਾਰਾਂ ਦੇ ਮੌਕੇ ਸਕਲਾਈ ਕੈਂਪ ਲਾ ਕੇ ਜਾਂ ਜੋ ਜਿਹੜੇ ਪੱਗਾ ਬੰਨ ਸਰਕਲ ਵਾਲ ਕਟੜ ਦੇ ਚ ਉਹਨਾਂ ਨੂੰ ਪ੍ਰੇਰਿਤ ਕੀਤਾ ਜਾ ਸਕਦਾ। ਨਸ਼ਿਆਂ ਦੀ ਰੋਕਥਾਮ ਦੇ ਲਈ ਇਹ ਕੇਂਦਰਾਂ ਦਾ ਪ੍ਰਬੰਧ ਹੈ ਨਸ਼ਿਆਂ ਦੇ ਰੋਕ ਲਈ ਅਸੀਂ ਅਲੱਗ ਲੋ ਜਿਹੜੇ ਮਰੀਜ਼ ਨੇ ਉਹਨਾਂ ਦਾਖਲ ਵੀ ਕਰਵਾ ਰਹੇ ਹਾਂ ਕੱਲ ਵੀ ਅਸੀਂ ਰੈਲੀ ਕੱਢੀ ਜ ਨਸ਼ਾ ਖਿਲਾਫ ਤੇ ਜਿੱਥੇ-ਥੇ ਰੋੜ ਪੈਂਦੇ ਕੋਈ ਮਰੀਜ਼ ਹੁੰਦਾ ਜਿਵੇਂ ਨਸ਼ੇ ਕਰਦੇ ਨੇ ਜਿਹੜੇ ਉਹ ਜੋ ਇੰਤਜ਼ਾ ਜੋ ਸਮਝਾਇਆ ਜਾਂਦਾ ਜਿੱਥੇ ਦਾਖਲ ਕਰਾਉਣ ਦਵਾਈ ਦੀ ਰੋੜ ਉਹ ਦਵਾਈ ਵੀ ਦਵਾਈ ਜਾਂਦੀ ਹੈ ਬਿਲਕੁਲ ਅੱਜ ਕਿੰਨੇ ਲੋਕਾਂ ਨੂੰ ਇਹਦਾ ਲਾਭ ਮਿਲੇ ਬੈਗੁਰਜੀ ਦਾ ਖਾਲਸਾ ਬੈਗੁਰਜੀ ਕੀ ਫਤਿਹ ਜਿਵੇਂ ਵੀਰ ਨੇ ਦੱਸਿਆ ਹੀ ਆ ਜੀ 200 ਪੇਸ਼ੈਂਟ ਚੈੱਕ ਕਰਵਾ ਗਿਆ ਜੀ ਨਿਗਾ ਤੇ 40 ਦੇ ਆਪਰੇਸ਼ਨ ਨੇ ਆ ਹਾਂ ਦੇਖਦੇ ਹਾਂ ਕਿ ਹੋਰ ਵੀ ਲੱਗਣੇ ਚਾਹੀਦੇ ਹਾਂਜੀ ਹਾਂਜੀ ਬਿਲਕੁਲ ਜ਼ਰੂਰੀ ਆ ਜੀ ਇਹ ਬਹੁਤ ਜ਼ਿਆਦਾ ਜ਼ਰੂਰੀ ਕੈਂਪ ਲੱਗਣੇ ਚਾਹੀਦੇ ਨੇ ਤਕਰੀਬਨ ਜਿਵੇਂ ਗਰੀਬ ਹੈਗੇ ਨੇ ਘਰੋਂ ਮਾਪੇ ਬੱਚੇ ਕਈ ਨਹੀਂ ਪੁੱਛਦੇ ਉਹਨਾਂ ਨੂੰ ਤੇ ਬਾਬਾ ਜੀ ਰੇਰੂ ਸਾਹਿਬ ਵਾਲੇ ਉਹਨਾਂ ਦਾ ਕਰਤਾ ਧਰਤਾ ਕਰਦੇ ਨੇ ਬਾਬਾ ਜੀ ਦਾ ਬਹੁਤ ਧੰਨਵਾਦ ਆ ਤੇ ਹੈਪੀ ਆ ਵੀਰ ਕੈਲੇ ਆ ਇਹ ਮੀਰ ਸਮਰਾਲਿਓ ਇਹ ਸਾਰਾ ਜਣੀ ਕਿ ਐਨਕਾ ਵੀ ਦੇ ਰਹੇ ਨੇ ਬਰਾਡਾ ਕੈਂਪ ਵੀ ਲਾ ਰਹੇ ਨੇ ਤੇ ਸਾਰਾ ਅਪਰਾਲਾ ਵਧੀਆ ਕਰ ਰਹੇ ਨੇ ਜੀ ਬਾਕੀ ਜਿੰਦੀ ਵੀਰ ਆਪਣਾ ਇਹ ਵੀ ਬੜੀ ਸੇਵਾ ਕਰਦਾ ਜੀ ਇੱਕ ਵੇਸ ਪਿੰਡ ਦੀਆਂ ਪੰਚਾਇਤਾਂ ਨੂੰ ਵੀ ਇਹ ਜਿਹੜੇ ਕੈਂਪ ਲਾਣੇ ਚਾਹੀਦੇ ਹਾਂ ਹਾਂਜੀ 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 ਬਿਲਕੁਲ ਜੀ ਬਿਲਕੁਲ ਕੈਂਪ ਲਾਉਣੇ ਆ ਜੀ ਪੰਚਾਇਤਾਂ ਵੀ ਲਾਉਂਦੀਆਂ ਨੇ ਪਿੰਡ ਦੀਆਂ ਤੇ ਲਾਉਣੇ ਵੀ ਜ਼ਰੂਰੀ ਨੇ ਕਈ ਵਾਰ ਆਪਾਂ ਨੂੰ ਪਤਾ ਹੁੰਦਾ ਵੀ ਗਰੀਬ ਜਿਵੇਂ ਪੇਸ਼ੈਂਟ ਨੇ ਜੀ ਉਹਨਾਂ ਦੇ ਬੱਚੇ ਨਹੀਂ ਪੁੱਛਦੇ ਉਹਨਾਂ ਦੀ ਨਿਗਾ ਚਲੀ ਜਾਂਦੀ ਆ ਇਹ ਤਾਂ ਬਹੁਤ ਵਧੀਆ ਅਪਰਾਲਾ ਜੀ ਸਭ ਤੋਂ ਵੱਡਾ ਦਾਨ ਆ ਹਾਂਜੀ ਇਹਨਾਂ ਲਈ ਮੇਰਾ ਲਾਭ ਯੂਥ ਬਲੋ ਨੇ ਕਿਤਨੀ ਸੇਵਾ ਕੀਤੀ ਹੈ ਅੱਜ ਯੂਥ ਬਲੋ ਜੀ ਜਿਵੇਂ ਅੱਖਾਂ ਦੇ ਫ੍ਰੀ ਚੈੱਕਅਪ ਨੇ ਚਿੱਟੇ ਮੋਤੀ ਦੇ ਪ੍ਰੈਸ਼ਰ ਨੇ ਘੱਟ ਤੋਂ ਘੱਟ ਵੀ 200 ਪਲੱਸ ਪੇਸ਼ੈਂਟ ਆਇਆ ਤੇ 40 ਦੇ ਅਸੀਂ ਪ੍ਰੈਸ਼ਰ ਕਰਾ ਰਹੇ ਹਾਂ ਟ੍ਰੀਟਮੈਂਟ ਇਹਨਾਂ ਦੀ ਯਾਦ ਵਿੱਚ ਆਇਆ ਇਹ ਮੇਰੇ ਫਾਦਰ ਸਾਹਿਬ ਸਾਹਿਬ ਜਿੰਦਰ ਸਿੰਘ ਦੀ ਯਾਦ ਵਿੱਚ ਸਖਪਰ ਹਰ ਸਾਲ ਆਇਆ ਹਾਂਜੀ ਇਹ ਪਿਛਲੇ ਸਾਲ ਹੀ ਸਟਾਰਟ ਕੀਤਾ ਸੀ ਐਸਜੀ ਪੁੱਛਿਆ ਸਾਡਾ ਕੈਂਪਸ ਹੈ ਗਏ ਇੱਕ ਸਾਲ ਅਸੀਂ ਨਮੀ ਤੇ ਨਮਾਕ ਹੈ ਪਾ ਦੇਖਦੇ ਆ ਵੀ ਅਸੀਂ ਲਾਉਣ ਦੀ ਕੋਸ਼ਿਸ਼ ਕਰਦੇ ਆ ਜਿਵੇਂ ਰੋਡ ਪੱਧ ਬੰਦੇ ਨੂੰ ਅਸੀਂ ਚੀਜ਼ ਦੀ ਵੀ ਲੋੜ ਹੁੰਦੀ ਆ ਉਪਰ ਹੀ ਪ੍ਰੋਵਾਈਡ ਕਰਾ ਦੇ ਜਿਵੇਂ ਕੈਂਪ ਦੇ ਅੱਖਾਂ ਦੇ ਸੀ ਕਿ ਮੈਂ ਚੈੱਕ ਅਪ ਦਾ ਸੀਗਾ ਗਾਹਾਂ ਅਸੀਂ ਦੇਖਾਂ ਉਪਰਾਲਾ ਕਰਾਂਗੇ ਵੀ ਜਿਵੇਂ ਕੰਨਾਂ ਦੀਆਂ ਜਿਨ੍ਹਾਂ ਨੂੰ ਕੰਨਾਂ ਤੋਂ ਨਹੀਂ ਸੁਣਦਾ ਉਹਨਾਂ ਲਈ ਮਸ਼ੀਨਾਂ ਪ੍ਰੋਵਾਈਡ ਕਰਾਈਏ ਇਹ ਚਾਹਣ ਕਿ ਤੁਹਾਨੂੰ ਦੱਸਣ ਕਿ ਪਿਤਾ ਜੀ ਵੀ ਇਸ ਤਰ੍ਹਾਂ ਸੇਵਾ ਹਾਂਜੀ ਹਾਂਜੀ ਮੇਰੇ ਫਾਦਰ ਸਾਹਿਬ ਵੀ ਦੇਖੋ ਮਾੜਾ ਮੋਟਾ ਜਿਵੇਂ ਹੁੰਦੇ ਸੀਗੇ ਇਹ ਲੋਕਾਂ ਦੇ ਮਾੜਾ ਮੋਟੇ ਕੰਮ ਹੁੰਦੇ ਸੀਗੇ ਉਹ ਕਰਵਾ ਕਰਉਂਦੇ ਸੀਗੇ ਤੇ ਵੀ ਅੱਗੇ ਵੀ ਚੱਲ ਰਹਿਣਗੇ ਬਿਲਕੁਲ ਜੀ ਬਿਲਕੁਲ ਹਾਂ ਜੀ ਜਿੱਥੇ ਸਾਨੂੰ ਲੋੜ ਆ ਜੀ ਸਾਡੇ ਪ੍ਰਧਾਨ ਜੀ ਖੜੇ ਨੇ ਪਾਪਾ ਮੇਜਰ ਸਿੰਘ ਕਾਰਸਰ ਸਾਹਿਬ ਹਜੂਰ ਸਾਹਿਬ ਵਾਲੇ ਉਹਨਾਂ ਦੇ ਸਹਿਯੋਗ ਨਾਲ ਸਾਡੇ ਅੰਤਰਜੋ ਸਮਰਾਲਾ ਜੀ ਪ੍ਰਧਾਨ ਨੇ ਤੇ ਸਾਡੇ ਕਲੱਬ ਵੱਲੋਂ ਜਿੱਥੇ ਵੀ ਸਰ ਲੋੜ ਹੁੰਦੀ ਆ ਅਸੀਂ ਉਹ ਉੱਥੇ ਹੀ ਵੱਧ ਤੋਂ ਵੱਧ ਅਸੀਂ ਆਪਣਾ ਸਹਿਯੋਗ ਦਿੰਨੇ ਆ